ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਆਪਣੇ YouTube channel Sran family ਦੇ ਵਿੱਚ। ਤਰੀਕ ਹੋ ਗਈ ਹੈ ਜੀ ਅੱਜ 12 ਤਰੀਕ ਹੋ ਗਈ ਤੇ ਕੱਲ 11 ਤਰੀਕ ਦਾ ਜਿਹੜਾ ਮੀਂਹ ਆ ਸ਼ੁਰੂ ਹੋ ਰਿਹਾ ਪੈਣਾ ਤੇ ਸਾਰਾ ਮੀਂਹ ਮੀਂਹ ਹੋਇਆ ਪਿਆ। ਹੁਣ ਥੋੜ੍ਹਾ ਜਿਹਾ ਠੀਕ ਆ ਮੌਸਮ। ਵੀਡੀਓ ਕਈ ਵੀਡੀਓ ਨਹੀਂ ਆ ਰਹੀ ਚੈਨਲ ਤੇ, ਕੋਈ ਘਰੇ ਪ੍ਰੋਬਲਮ ਕਰਕੇ ਵੀਡੀਓ ਨਹੀਂ ਸੀ ਆ ਰਹੀ। ਹੁਣ ਆਪਾਂ ਲਗਾਤਾਰ ਕੰਟੀਨਿਊ ਜਿਹੜੇ ਵੀਡੀਓ ਬਲੌਗ ਆਪਣੇ ਆਇਆ ਕਰਨਗੇ, ਚੈਨਲ ਦੇ ਨਾਲ ਬਣੇ ਰਹੋ। ਤੇ ਜਿਹੜੇ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ ਜੀ ਚੈਨਲ ਨੂੰ sran family। ਤੇ ਮਾਰਨਿੰਗ ਦਾ ਟਾਈਮ ਹੋ ਗਿਆ 9:30 ਦਾ, 9, 9:15 ਦਾ ਟਾਈਮ ਹੋ ਗਿਆ ਤੇ ਬੱਦਲ ਬਣਿਆ ਪਿਆ ਪੂਰਾ। ਦੇਖੋ ਮੀਂਹ ਤਿਆਰੀ ਸ਼ੁਰੂ ਆ ਫੇਰ। ਤੇ ਆਪਾਂ ਬਣਾ ਰਹੇ ਹਾਂ ਚੁੱਲ੍ਹੇ ਦੇ ਉੱਤੇ ਰੋਟੀ। ਅੱਗ ਮੱਚ ਲਈ, ਤਵਾ ਧਰ ਲਿਆ ਤੇ ਬਣਾਵਾਂਗੇ ਮੇਥਿਆਂ ਵਾਲੀਆਂ ਰੋਟੀਆਂ।
ਘੋੜੀ ਤੇਰਾ ਪੁੱਤ ਚੜੂਗਾ ਘੋੜੀ, ਘੋੜੀ ਨੇ ਮਾਰੀ ਟੱਕਰ, ਤੇਰਾ ਪੁੱਤ ਸ਼ੱਕਰ ਤੇਰੀ ਕੌੜੀ ਦੇ ਨਾ ਮਾਈ ਲੋਹੜੀ, ਤੇਰਾ ਮਿੱਠਾ ਦੇ ਰੁਪਿਆ ਚਿੱਟਾ, ਚਿੱਟੇ ਵਿੱਚ ਅੱਗ ਦੋ ਦਾਣੇ
ਡੁੱਲੂਗੀ ਸ਼ੱਕਰ, ਗੁੜ ਤੇਰਾ ਦੋ ਦਾਣੇ ਖਿੱਲਾਂਗੇ, ਲੋਹੜੀ ਲੈ ਕੇ ਹਿੱਲਾਂਗੇ।
ਲੋਹੜੀ ਲੈ ਕੇ ਹਿੱਲੋਗੇ? ਕਿੰਨੇ ਦੇ ਜਵਾਕ?
ਮੈਂ ਤਾਂ ਲੀਲੂ ਦਾ ਜੀ।
ਮੈਂ ਕਾਲੇ ਦਾ ਜੀ।
ਮੈਂ
ਡੱਡੀ ਦਾ।
ਕਿੰਨੀ ਕੁ ਲੋਹੜੀ ਹੋ ਗਈ?
ਜੀ ਇੰਨੀ ਵੀ ਹੋਈ।
ਬਸ ਉਹਨੇ ਲਫਾਫਾ ਭਰ ਰੱਖਿਆ, ਵੱਧ ਪਵਾ ਲੈਂਦਾ ਉਹ।
ਉਹ ਵੀ ਕਾਲੇ ਦਾ ਮੁੰਡਾ।
ਹਾਂਜੀ, ਮੇਰਾ ਭਾਈ ਹੋਈ।
ਕਿੰਨੇ ਭਰਾ ਹੋ ਤੁਸੀਂ?
ਚਾਰ ਹੀ।
ਆ ਕਿਹਦੇ, ਡੱਡੀ ਦੀ ਕੁੜੀ ਹੈ ਮੁੰਡਾ?
ਕੁੜੀ ਆਈ।
ਅੱਛਾ, ਉੱਥੋਂ ਆਈ ਹੈ ਤੂੰ ਲੋਹੜੀ
ਹਾਂਜੀ। ਅਰੇ ਸਾਡੇ ਇਹਦਾ ਡੈਡੀ ਸਾਡੇ ਕੋਲ ਛੱਡ ਜਾਂਦੇ, ਚੱਕੀ ਦੇ
ਲੱਗ ਰਿਹਾ ਜੀ।
ਅੱਛਾ, ਲੈ।
ਲੋਹੜੀ ਪਾ ਦੇ ਤੇਰੀ ਵੀਡੀਓ ਬਣਾ ਰਿਹਾ। ਥਾਰੀ ਜੋੜੀ ਜੋੜੀਆਂ ਦਾ ਸਾਨੂੰ ਡਰ ਗਾ ਦੇ ਅਗਵਾਈ ਕੋਨਾ ਸੰਗ ਦੀ ਹੈ। ਜੋੜੀ ਜੀਵੇ ਤਾਰੀ ਜੋੜੀ ਜੋੜੀਆਂ ਦਾ ਸਾਨੂੰ ਲੱਡੂਆਂ ਦਾ ਚਾਅ।
ਲੈ ਲਾ, ਵੱਡਾ ਪੈਸਾ ਦਿੱਤਾ ਤੁਸੀਂ, ਗੀਤ ਤਾਂ ਸੁਣਾਇਆ ਨਹੀਂ।
ਗੀਤ ਸੁਣਾ ਦਿਓ।
ਸੁਣਾ ਦੇ ਰਸਤਾ ਦੀਦੀ।
ਇਹ ਤਿੰਨੇ ਜਣੇ ਇਕੱਠੇ ਇਕੱਠੇ ਬੋਲੋ।
ਇੱਕ ਹੋਰ ਸੁਣਾਓ, ਇਕੱਠੇ ਸੁਣਾਓ।
ਇਹਨਾਂ ਨੂੰ ਆਉਂਦਾ ਨਹੀਂ, ਛੋਟੇ ਛੋਟੇ।
ਚੱਲ ਤੂੰ ਸੁਣਾ ਦੇ।
ਪਾਂਟੀ ਲੋਹੜੀ ਜੀਵੇ ਤਾਰੀ ਜੋੜੀ ਜੋੜੀਆਂ ਦਾ ਸਾਨੂੰ ਲੱਡੂਆਂ ਦਾ ਚਾਅ। ਬਸ।
Bye bye.
ਕੀ ਬਣਾਇਆ?
ਕੜੀ, ਕੜੀ, ਧਨੀਏ ਦੀ ਚਟਨੀ, ਹਰੇ ਧਨੀਏ ਦੀ, ਮਾਂਹ ਛੋਲੇ ਦੀ ਦਾਲ, ਮੇਥੀ ਵਾਲੀਆਂ ਰੋਟੀਆਂ।
ਇੰਨੇ ਪਕਵਾਨ ਬਣੇ ਨੇ।
ਪਕਵਾਨ ਨੇ ਅੱਜ। ਖਾ ਲਾ।
ਰੇਟਾ ਰੇਟਾ ਨੀ ਲੋਕੜੀਓ ਰੇਟਾ ਸੀ, ਰੱਬ ਦੇਵੇ ਨੀ ਚਾਚੀ ਤੈਨੂੰ ਪੋਤਾ ਸੀ। ਜਦੋਂ ਜੰਮੇ ਤੋਂ ਨਾਂ ਰੱਖੀ ਹੀਰਾ ਸੀ। ਹੀਰੇ ਦੀ ਮਾਂ ਨੀ ਵਜ਼ੀਰੇ ਦੀ ਮਾਂ, ਲੱਪ ਦਾਣਿਆਂ ਦੀ ਪਾ, ਤੇਰਾ ਭਲਾ ਕਰੇ ਖੁਦਾ, ਤੇਰੀ ਜੀਵਨ ਮੱਝਾਂ ਗਾਂ, ਗਾਂ ਦਾ ਦੁੱਧ ਤੇਰੇ ਪੀਣ ਪੰਜੇ ਪੁੱਤ, ਪੰਜਾਂ ਪੁੱਤਾਂ ਦੀ ਕਮਾਈ ਸਾਨੂੰ ਸੇਰ ਸੇਰ ਰਾਈ, ਅਸੀਂ ਪੰਜ ਬੜੋਲੇ ਪਾਏ, ਸਾਨੂੰ ਦੇ ਲੋਹੜੀ ਤੇਰੀ ਤੇਰੀ ਜੋੜੀ ਦਾ ਵਿਆਹ, ਸਾਨੂੰ ਫੁੱਲਣੀਆਂ ਦਾ ਚਾਅ।
ਜੀਵੇ ਜੋੜੀ। ਚਾਅ। ਬਹੁਤ ਸੋਹਣਾ ਗਾਇਆ।
ਦੀਦੀ ਚੰਗਾ।
25 ਸਾਲਾਂ ਦੀ ਨੀ ਲੱਗਦੀ। ਕਿੰਨੀ ਉਮਰ ਹੈ ਫਿਰ ਵੀ?
ਮੇਰੀ 30 35 ਸਾਲ ਹੋਣੀ।
ਨਹੀਂ ਨਾ, 30 ਨਾ, 30 35 ਵਾਲੀ ਤਾਂ ਹੈ ਨਹੀਂ, ਤੂੰ ਵੱਧ ਵਾਲੀ ਹੈ।
ਕਿੰਨੀ ਹੈ?
40 ਤੱਕ ਹੈਗੀ ਆ।
ਚਲੋ।
ਉੱਤੇ ਹੋਊਗੀ। ਤੁਹਾਡੀ ਵੀ।
ਮੈਂ ਤਾਂ ਇਸ ਤੋਂ ਛੋਟੀ ਹਾਂ।
ਕਿੰਨੀ ਹੈ ਤੁਹਾਡੀ?
ਇਹ ਤੋਂ 5 6 ਸਾਲ ਛੋਟੀ ਹਾਂ।
ਕਿੰਨੀ ਹੈ ਤੁਹਾਡੀ ਉਮਰ?
30 ਕੁ ਹੋਣੀ ਮੇਰੇ ਤੋਂ।
ਨਹੀਂ।
ਹੋਰ ਮੈਂ ਛੋਟੀ ਬਹੁਤ ਮੇਰੇ।
30 ਦੀ ਤਾਂ ਮੈਂ ਹੋ ਰਹੀ ਹੈਗੀ।
ਕਿੰਨੀ ਉਮਰ ਹੈ, ਸਹੀ ਦੱਸ।
30 35 ਸਾਲ ਹੋਣੀ।
ਨਹੀਂ।
35 ਸਾਲ?
ਹਾਂ।
20 35 ਸਾਲ ਤਾਂ ਫਿਰ
30 35।
30 35 ਦੀ ਤਾਂ ਮੈਂ ਆ।
ਸਾਡੇ ਜਵਾਕ ਤਾਂ ਹਜੇ ਇੰਨੇ ਇੰਨੇ ਨੇ।
ਫਿਰ ਮੇਰਾ ਮੁੰਡਾ ਹੈਗਾ ਤਾਂ ਉਹ ਵੀ 12 ਸਾਲਾਂ ਦਾ, ਪਰ ਹੈਗਾ ਐਡਾ।
11 ਸਾਲ।
ਹੈਂ?
ਆਏ ਫੋਟੋ ਮੰਮੀ ਦੀ ਕੈਮਰੇ 'ਚ।
ਸਵਾਦ ਸਵਾਦ ਆ?
ਫੋਟੋ ਰੋਟੀ ਖਾਂਦੀ ਦੀ ਦੀ। ਈਸਰ ਆਦਿ ਨਿਰੰਜਨ ਆਦਿ ਨਿਰੰਜਨ ਈਸਰ ਆਦਿ ਨਿਰੰਜਨ ਆਦਿ ਨਿਰੰਜਨ ਈਸਰ ਆਦਿ ਨਿਰੰਜਨ ਆਦਿ ਨਿਰੰਜਨ ਈਸਰ ਆਦਿ ਆਦਿ। ਹੋਰ ਪਾਉਣੀ ਨੇ ਖਾਣ ਅੱਜ ਛੇ ਵਾਰੀ ਕਹਿੰਦੇ, ਸੱਤ ਵਾਰੀ। ਇੱਧਰ ਹੋ ਕੇ, ਕੋਲੇ ਹੋ ਕੇ ਖਿੱਚ ਲਾ।
ਉਹ ਇੰਨੇ ਕਾਹਤੋਂ ਪਾਤੇ ਓਏ?
ਉਹ ਤਾਂ ਫੌਜੀ ਕੇ ਬਾਬੇ ਕੇ ਬਾਬਾ ਨਹੀਂ ਹੈਗਾ ਜਿਹੜਾ।
ਕਿਹਦੇ ਘਰ ਅੱਗੇ?
ਪੋਤੇ ਪੁੱਤੇ ਦੀ ਨਾ।
ਹਾਂ, ਪੋਤੇ ਦੀ ਆ ਉਹਦੀ।
ਹਾਂ,
ਉਹਨਾਂ ਦੇ ਘਰ ਗੱਡੀ ਤੇ ਲੱਗ ਰਹੇ ਨੇ।
ਫਿਰ ਤਾਂ ਹੀ ਪ੍ਰੀਤੀ ਕੇ ਘਰ ਮੂਹਰੇ ਨੇ।
ਬਾਬਾ ਕੌਣ ਆ?
ਬਾਬਾ ਗੁਰਦੁਆਰੇ ਰਹਿੰਦਾ ਸੀ ਪਹਿਲਾਂ।
ਬਾਬਾ ਕਿਹੜਾ, ਦੀਵਾਨ ਸਿੰਘ?
ਦੀਵਾਨ ਸਿੰਘ ਨੇ।
ਹੋਰ ਹੀ ਆ ਪਾਸੇ ਦਾ।
ਅੱਛਾ।
ਉਹ ਇੱਥੇ ਹੀ ਰਹਿੰਦਾ ਵਾ।
ਯਾਰ ਹੁੰਦੀ ਨਹੀਂ ਉਹ ਤੁਮ ਫੋਟੋ ਤੇਰੀ ਮਗਰਲੇ ਪਾਸੇ ਖਿੱਚੀ ਜਾਂਦੇ ਨੇ।
ਮੂੰਹ ਕਰ ਲੈ ਇੱਧਰ।
ਤੇਰੀ ਸਿੱਧੇ ਪਾਸੇ ਵੀ ਖਿੱਚਣੀ ਚਾਹੀਦੀ ਆ। ਹੈਂ, ਸਮਝਿਆ? ਤੁਹਾਡਾ ਤਾਂ ਵਧੀਆ।
ਅਗਲੇ ਦਿਨ ਸਵੇਰੇ ਸਵੇਰੇ ਕਹਿੰਦੇ ਹੁੰਦੇ ਆ, ਹੋਰ ਇੰਨੀ ਮਾਘ ਖਾਧੀ, ਖਿਚੜੀ ਬਣਾਉਂਦੇ ਹੁੰਦੇ ਆ, ਤੇ ਆਪਾਂ ਖਿਚੜੀ ਬਣਾ ਲਈ ਸੀ ਰਾਤ। ਤੇ ਆਹ ਦੇਖ ਲਓ, ਖਿਚੜੀ ਆਪਾਂ ਬਣਾ ਲਈ ਸੀ ਰਾਤ, ਤੇ ਇੱਧਰ ਆਪਾਂ ਧਰੀ ਹੋਈ ਆ ਹੁਣ ਖੀਰ। ਤੇ ਅੱਜ ਮਿੱਠਾ ਵੀ ਬਣੂਗਾ ਕਿਉਂਕਿ ਤਿਉਹਾਰ ਆ, ਹਨਾ ਜੀ। ਖੀਰ ਦੇ ਨਾਲ ਬਣਾਵਾਂਗੇ ਪ੍ਰਸ਼ਾਦ। ਤੇ ਸਾਰੇ ਜਣੇ ਉੱਠ ਗਏ, ਅੱਧੇ ਜਣੇ ਨਹਾ ਲਏ, ਬਾਲ ਸੋਨੇ ਦੇ ਕਰ ਲਏ। ਕਿਹਨੇ ਕਿਹਨੇ ਬਾਲ ਸੋਨੇ ਦੇ ਕਰੇ, ਜ਼ਰੂਰ ਦੱਸਿਓ। ਇੱਧਰ ਆਪਣੀ ਸਬਜ਼ੀ ਬਣੀ ਜਾਂਦੀ ਹੈ, ਚਿੱਟੇ ਛੋਲੇ, ਵਾਈਟ ਚਨੇ। ਅੱਜ ਚਿੱਟੇ ਛੋਲੇ ਬਣਨਗੇ, ਬੋਇਲ ਕੀਤੇ ਪਏ ਹੈਗੇ। ਭੈਣ ਸਬਜ਼ੀ ਬਣਾਈ ਜਾਂਦੀ ਹੈ। ਟਾਈਮ ਹੋ ਗਿਆ ਸਵੇਰ ਦਾ ਜੀ 7:30, 7:45 ਵਜੇ ਦਾ ਹੋ ਗਿਆ। ਤੇ ਅੱਜ ਥੋੜੀ ਥੋੜੀ ਹਲਕੀ ਹਲਕੀ ਧੁੰਦ ਵੀ ਹੈਗੀ ਆ, ਦੇਖੋ। ਤੇ ਆਪਣੇ ਘਰ ਦੀ ਜਿਹੜੀ ਉਹ ਮੂਹਰੇ ਡਿਜ਼ਾਈਨ ਜਿਹਾ ਸੀ, ਉਹ ਕੁਛ ਥੋੜਾ ਬਣ ਗਿਆ, ਹਜੇ ਥੋੜਾ ਜਿਹਾ ਰਹਿ ਗਿਆ। ਅੱਧੇ ਹਜੇ ਸੁੱਤੇ ਪਏ ਆ।
ਤੇਰੇ ਕੋਲ ਕੰਮ ਹੈ ਨਹੀਂ?
ਉੱਠ ਗਏ ਤੁਸੀਂ?
ਹਾਂ।
ਉੱਤਮ।
ਉੱਠ ਗਿਆ।
ਉੱਤਮ ਅੱਜ ਬਹਾਨੇ ਮਾਰਦਾ, ਕਹਿੰਦਾ ਮੈਂ ਸਕੂਲ ਨਹੀਂ ਜਾਣਾ। ਜਵਾਕ ਸਕੂਲ ਨਹੀਂ ਜਾਂਦੇ ਅੱਜ।
ਮੈਨੂੰ ਕਹਿੰਦਾ ਲੱਤ
ਪੰਜੀਰੀ ਦਾ ਚਾਹੀਦਾ।
ਲਿਆ ਦਿੰਦੀ। ਮਾਘੀ ਦੀਆਂ ਤੁਹਾਨੂੰ ਵਧਾਈਆਂ ਬਹੁਤ ਬਹੁਤ।
ਮੁਬਾਰਕਾਂ ਤੁਹਾਨੂੰ ਵੀ, ਬਾਹਲੀਆਂ ਬਾਹਲੀਆਂ ਵਧਾਈਆਂ, ਬਹੁਤ ਜ਼ਿਆਦਾ ਵਧਾਈਆਂ।
ਮਾਘੀ ਦੇ। ਹੋਰ ਮੰਮੀ ਫਿਰ ਨਾਲੇ ਸੋਨੇ ਦੇ ਵਾਲ ਕਰ ਲਏ? ਸੋਨੇ ਦੇ ਵਾਲ।
ਸੋਨੇ ਦੇ ਵਾਲ ਕਰਦੇ ਵਿਖਾ ਦੇ, 9 ਮਹੀਨੇ ਬਾਅਦ ਤੇ ਚੰਗਾ ਕੰਘਾ ਫੇਰਤਾ ਇਹਦੇ।
ਨਹਾ ਕੇ ਕਿਵੇਂ ਲੱਗਿਆ ਤੈਨੂੰ?
ਨਹਾ ਕੇ ਵਧੀਆ ਲੱਗਿਆ, ਸੋਨੇ ਦੇ ਵਾਲ ਕਰ।
ਨਹਾ ਕੇ ਤੈਨੂੰ ਕਿਵੇਂ ਲੱਗਿਆ?
ਵਧੀਆ ਲੱਗਿਆ ਜੀ, ਨਹਾਈ ਲਈ ਹੈ ਨਾ। ਮੇਰੇ ਜੀ ਚ ਹੈਗਾ ਸੀ, ਮੈਂ ਆਏ ਸਾਲ ਨਹਾਉਂਦੀ ਹਾਂ, ਮੈਂ ਐਤਕੀਂ ਛੱਡਾਂ ਨਾ।
ਤੂੰ USA 'ਚ ਵੀ ਨਹਾਤੀ ਆ ਕਦੇ ਜਾ ਕੇ ਉੱਥੇ? ਉੱਥੇ ਵੀ ਨਹਾਉਂਦੀ ਰਹੀ ਆ?
ਨਹਾ ਲੈਂਦੀ 4 ਵਜੇ।
ਅੱਛਾ, ਫਿਰ ਤਾਂ ਬਹੁਤ ਵਧੀਆ ਹੈਂ।
ਸੋਨੇ ਦੇ ਵਾਲ ਕਰ।
ਨਾ। ਤੂੰ ਲੈ ਗਈ ਇਹਨੂੰ ਠਾਇਆ, ਠਾ ਕੇ ਲਗਾਈ ਵਿਚਾਰੇ ਨੂੰ, ਘੰਟਾ ਲਾਇਆ ਨਹਾਉਣ ਤੇ। ਹੁਣ ਪਾਣੀ ਕੋਸਾ ਮੋਸਾ ਪਾਣੀ ਦੀ ਠਰ ਫੁੱਟੀ ਹੋਈ ਆ।
ਮੈਂ ਕਿਹਾ ਮੈਂ ਤਾਂ ਆਪ ਰਾਤ ਦਾ।
ਉਹ ਹੈਗਾ ਸੀ ਗਰਮ ਪਾਣੀ ਤੁਹਾਡੇ ਵਾਸਤੇ?
ਕੋਸਾ ਨਹੀਂ ਜੀ, ਨਹੀਂ ਸੀ। ਬਾਬਾ ਜੀ, ਲੋਕ ਠੰਡੇ ਨੂੰ ਨਹਾਈ ਜਾਂਦੇ ਨੇ ਫਿਰ ਕੀ ਹੋ ਗਿਆ?
ਰਾਤ ਤਾਂ ਨਹੀਂ ਸੀਗੀ ਇੰਨੀ ਗਰਮ।
ਨਾ।
ਉਹ ਨਹੀਂ ਬਣਾਉਂਦੀ, ਅੱਧਾ ਖੋਆ ਪਾਉਂਦੀ। ਕਮੀਜ਼ ਦਾ ਕਰਨਾ ਚੁੱਕ, ਮੈਂ ਦੱਸਾਂ, ਉਹਨੂੰ ਕਹਿਣਾ ਵੀ ਆਹ ਚੂਕਾਂ ਥੋੜੀਆਂ ਜਿਹੀਆਂ ਵਧੀਆ ਬਣਾ।
ਇੱਥੋਂ ਵੀ ਇੱਥੋਂ।
ਵਧੀਆ ਖੁੱਲੀਆਂ ਬਣਾਦਾ। ਨਾਲੇ ਆਹ ਬੁੱਚ ਜੇ ਬਣਾਤੇ ਇਹਦੇ ਕਿਵੇਂ ਬੁੱਚ ਉੱਡਦੇ।
ਉਧਰ ਗੱਲ ਕਰ, ਤੇਰੀ ਮੂਵੀ ਬਣ ਰਹੀ ਹੈ ਨਾ, ਜਾ ਰਹੀ ਅਮਰੀਕਾ, ਕੈਨੇਡਾ, ਜਰਮਨ, ਜਾਪਾਨ, ਸਿੱਧੀ USA।
ਆਹ ਕਰਤਾ ਵੀ ਮੈਂ ਸਮਾਇਆ, ਆਹ ਖਰਾਬ ਕਰਤਾ।
ਆਹ।
ਨਹੀਂ ਕਰ, ਭੀੜਾ ਜਿਹਾ ਬਣਾਤਾ।
ਹਾਂ, ਕੁਝ ਨਾ ਜਾ।
ਖੁੱਲਾ ਜਿਹਾ ਨਹੀਂ ਬਣਾਇਆ ਹੈਗਾ।
ਠੀਕ ਹੀ ਹੈ, ਵਧੀਆ ਹੁੰਦਾ।
ਨਹੀਂ, ਐ ਨਹੀਂ ਵੀ ਬਾਹਲੇ ਭੀੜਾ ਭੀੜਾ ਜਿਹਾ ਬਣਾਤਾ।
ਇੱਥੋਂ ਆਹ ਚੂਕ ਵੀ ਬਾਹਲੀ ਚੂਕੜੀ ਜੀ ਕਰਤੀ।
ਬਾਹਲੇ ਲੰਬਾ ਚਾਰ ਛੋਟਾ ਰੱਖਦੇ।
ਇਹ ਦਰਜੀ ਇੰਗਲੈਂਡ ਤੋਂ ਆਏ ਹੋਏ ਸੀ।
USA ਚੋਂ ਆਏ ਸੀ ਦਰਜੀ।
ਕੁੜਤੇ ਵੀ ਇੰਨੇ ਸੋਹਣੇ, ਮਹਿੰਗੇ ਕੁੜਤੇ ਵੀ ਆ।
USA ਤੋਂ ਅਸੀਂ ਆਏ ਹਾਂ, ਨਿਊ ਜਰਸੀ ਚੋਂ।
ਨਾਪ ਦੇ ਕੇ ਆਏ ਸੀ ਉਹ ਵੀ, ਪਤਾ ਨਹੀਂ ਕਿਵੇਂ ਕਰਤਾ।
ਨਾਪ ਦੇ ਕੇ ਆਇਆ ਸੀਗਾ।
ਆਪਦਾ ਵੀ ਨਾਪ ਦਿੱਤਾ ਸੀ, ਪਾਇਆ ਵੀ ਦੇਖਿਆ ਹੋਣਾ ਉਹਨੇ ਕੁੜਤਾ ਪਜਾਮਾ।
ਇੱਕ ਬਟਨ ਜਸਪਾਲ ਲਾਉਣੇ ਜੀ, ਇੱਕੋ ਹੀ ਰਹਿ ਗਿਆ।
ਅੱਛਾ ਵੀ।
ਉਸ ਦਿਨ ਦਾ ਇੱਕੋ ਹੀ ਰਹਿ ਗਿਆ, ਤੈਨੂੰ ਲਾਈ ਜਾਂਦੀ ਤੂੰ।
ਹਾਂ, ਉਹ ਪਤਾ ਨਹੀਂ ਕਿੱਥੇ ਰੱਖੀ।
ਇੱਕ ਨਾ ਥੋੜੇ ਜਿਹੇ ਪਜਾਮਾ ਵੀ ਸੁਥਣੀ ਜੀ ਕਰਤੀ।
ਭੀੜਾ ਕਰਤਾ, ਤਾਂ ਕਰਕੇ ਸੋਹਣਾ ਨਹੀਂ ਲੱਗਦਾ।
ਨਾ, ਠੀਕ ਹੀ ਆ, ਬੜੀਆ।
ਚਲੋ ਹੁਣ ਕੇਰਾਂ ਵੀ ਐ ਪਾ ਲਿਆ ਕਰੋ ਤੁਸੀਂ, ਹਨਾ।
ਹੋਰ ਹੀ ਪਾ ਲਿਆ।
ਘਰੋਂ ਘਰੇ ਪੈ
ਉਹ ਤਾਂ ਨਹੀਂ ਕਹਿਣਾ ਵੀ ਇਹ ਜੀ ਕਰਦੇ ਮੇਰਾ।
ਨਾ।
ਨਹੀਂ, ਬਾਕੀ ਵਧੀਆ ਬਣਾ।
ਹੋਰ ਤਾਂ ਮੈਨੂੰ ਕਹਿੰਦਾ ਠੀਕ ਜਿਹਾ ਕੱਟ।
ਉਹ ਬਣਾ ਦੂ ਵਧੀਆ।
ਬੜਾ ਜਿਹਾ ਖੁੱਲ੍ਹਾ ਬਣਾ ਦੂ।
ਹੋਰ ਕੁਛ ਦੇ ਦੇਣਗੇ ਨਹੀਂ?
ਨਹੀਂ, ਬਣਾ ਦੂ ਉਹੀ ਇੱਕ ਇੱਥੇ ਹੋਰ ਆ ਆਹ ਤੁਹਾਡੇ।
ਮਾਘੀ ਦੇ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਬੋਲ ਭਾਈ। ਜੀ ਆਪਾਂ ਚੱਲਦੇ ਹਾਂ ਧਾਰਾਂ ਕੱਢਣ। ਬਾਈ ਬੱਗੇ ਕਢਾਈ ਧਾਰ। ਠੰਡ ਦੇਖੋ ਕਿੰਨੀ ਆ ਪਸ਼ੂਆਂ ਨੂੰ। ਗਿੱਲਾ ਗਿੱਲਾ ਹੋ ਰਿਹਾ ਸਾਰੇ ਪਾਸੇ। ਕੱਲ ਮੈਂ ਉਹ ਕਰਿਆ ਸੀ ਉੱਥੋਂ।
ਪਾਣੀ ਲਿਆਵਾਂ ਪਾ ਕੇ? ਆ ਇਹਦੇ ਵਿੱਚ ਰੱਖ।
ਅੱਜ ਐ ਸੀ ਵੀ ਧੁੰਦ ਧੰਦ ਹੋਣੀ ਨਹੀਂ, ਹਨਾ?
ਕੱਲ ਵਧੀਆ ਦਿਨ।
ਹਾਂ, ਅੱਜ ਧੁੰਦ ਆ ਗਈ।
ਧੁੱਪ ਕੱਢੂ ਅੱਜ। ਵਧੀਆ ਦਿਨ ਹੀ ਲਾਊਗਾ। ਉਹ ਧੁੰਦ ਨਹੀਂ ਨਾ, ਇੱਕ ਤਾਂ ਬਦਲਾਅ ਵਾਲੀ ਹੁੰਦੀ ਹੈ।
ਲਓ ਜੀ, ਖੀਰ ਆਪਣੀ ਹੋ ਗਈ ਰੈਡੀ। ਖੀਰ ਮੈਂ ਡਾਲ ਦੀ ਸ਼ੱਕਰ,
ਕਾਜੂ, ਖੋਪਾ,
ਕਾਜੂ, ਖੋਪਾ, ਕੱਦੂਕਸ਼ ਕਰਕੇ ਖੋਪਾ। ਤੇ ਹੁਣ ਕੜਾਹ ਬਣਾਵਾਂਗੇ।
ਦੰਦ ਨਹੀਂ ਹੈਗੇ।
ਮੰਮੀ ਪਾਪੇ ਦੇ ਹੈ ਨਹੀਂ ਦੰਦ, ਉਹਨਾਂ ਤੋਂ ਉਨੀ ਚੱਬ ਨਹੀਂ ਹਾਂ ਹੁੰਦਾ। ਅੱਜ ਬਹੁਤ ਧੁੰਦ ਹੋਈ ਪਈ ਹੈ ਜੀ। ਸਵੇਰੇ ਐ ਸੀਗਾ ਵੀ ਮੌਸਮ ਦਿਨ ਵਧੀਆ ਲੱਗੂਗਾ, ਪਰ ਨਹੀਂ, ਦਿਨ ਠੰਡ ਵਾਲਾ ਫੇਰ ਹੋ ਗਿਆ ਤੇ ਧੁੰਦ ਤਾਂ ਦੇਖੋ ਸਾਰੇ ਧੁੰਦ ਧੁੰਦ ਪਈ ਆ। ਕੈਮਰੇ 'ਚ ਘੱਟ ਦਿੰਦੀ ਹੋਊਗੀ, ਪਰ ਹਜੇ ਬਹੁਤ ਧੁੰਦ ਆ ਗਈ। ਕੰਮ ਕਾਰ ਚੱਲੀ ਜਾਂਦੇ। ਅੱਜ ਆਪਾਂ ਸਾਗ ਵੀ ਬਣਾਉਣਾ ਗਾ।
ਤੇ ਬਹੁਤ ਪਿਆਰ ਦਿੱਤਾ ਤੁਸੀਂ ਕੱਪੜਿਆਂ ਵਾਲੀਆਂ ਵੀਡੀਓ ਨੂੰ, ਸੂਟਾਂ ਵਾਲੀਆਂ ਵੀਡੀਓ ਨੂੰ। ਆਪਾਂ ਹੋਰ ਨਵੀਆਂ ਵੀਡੀਓ ਲੈ ਕੇ ਆਵਾਂਗੇ ਸੂਟਾਂ ਦੇ ਉੱਤੇ। ਕਮੈਂਟਾਂ 'ਚ ਦੱਸਿਓ ਜੇ ਕਿਸੇ ਨੂੰ ਚਾਹੀਦੀ ਆ ਸੂਟਾਂ ਜਾਂ ਹੋਰ ਵੀਡੀਓ ਜ਼ਰੂਰ, ਤੇ ਆਪਾਂ ਨੂੰ ਕਮੈਂਟਾਂ 'ਚ ਜ਼ਰੂਰ ਦੱਸ ਦਿਓ ਤੇ ਆਪਾਂ ਵੀਡੀਓ ਲੈ ਕੇ ਆਵਾਂਗੇ ਨਵੀਆਂ ਕੱਪੜਿਆਂ ਵਾਲੀਆਂ, ਸੋਹਣੇ ਸੋਹਣੇ ਸੂਟਾਂ ਵਾਲੀਆਂ, ਸਸਤੇ ਰੇਟਾਂ ਤੇ। ਬਣੇ ਰਹੋ ਐਂਡ ਤੱਕ ਜੀ। ਲਓ ਜੀ, ਆਪਣੀ ਖੀਰ ਹੋ ਗਈ, ਖੀਰ ਆਪਾਂ ਬਣਾ ਲਈ ਹੈ ਤੇ ਹੁਣ ਆਪਾਂ ਬਣਾਵਾਂਗੇ ਪ੍ਰਸ਼ਾਦ ਕੜਾਹ। ਤੇ ਇੱਕ ਕੌਲੀ ਆਪਾਂ ਲਈ ਆਟੇ ਦੀ, ਇੱਕ ਲਈ ਹੈ ਚੀਨੀ ਦੀ ਬਰਾਬਰ ਮਾਤਰਾ ਦੇ ਵਿੱਚ। ਇਹੀ ਕੌਲੀ ਆਪਾਂ ਪਾਈ ਹੈ ਘਿਓ ਦੀ ਦੇਸੀ। ਤੇ ਘਿਓ ਮਾੜਾ ਜਿਹਾ ਗਰਮ ਹੋ ਜਾਂਦਾ ਕਿਉਂਕਿ ਜੰਮ ਜਾਂਦਾ ਸਿਆਲ ਕਰਕੇ। ਤੇ ਤਿੰਨੇ ਚੀਜ਼ਾਂ ਬਰਾਬਰ ਮਾਤਰਾ 'ਚ ਹੀ ਲੈਣੀਆਂ ਨੇ, ਇੱਕੋ ਕੌਲੀ ਦਾ ਨਾਪ ਹੀ ਲੈਣਾ ਤਿੰਨੇ ਚੀਜ਼ਾਂ। ਘਿਓ ਆਪਣਾ ਗਰਮ ਹੋ ਜਾਂਦਾ, ਫਿਰ ਆਪਾਂ ਪਾਵਾਂਗੇ ਇਹ 'ਚ ਆਟਾ ਕਣਕ ਦਾ। ਹਿਲਾਉਂਦੇ ਰਹੋ ਨਾਲ ਦੀ ਨਾਲ, ਫਿਰ ਗੰਢਾਂ ਜਿਹੀਆਂ ਨਹੀਂ ਬਣਦੀਆਂ ਹੈਗੀਆਂ। ਉਹ ਤਾਂ ਵੈਸੇ ਬਣਦੀਆਂ ਨਹੀਂ ਇਹ 'ਚ ਤਾਂ ਕਣਕ ਦੇ ਆਟੇ 'ਚ, ਪਰ ਫਿਰ ਵੀ ਨਾਲ ਦੀ ਨਾਲ ਹਿਲਾ ਲਵੋ, ਉਹ ਤਾਂ ਮਿਕਸ ਹੋ ਜਾਂਦਾ ਚੰਗੀ ਤਰ੍ਹਾਂ ਉਹ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲੈਣਾ। ਚਿੱਟਾ ਜਿਹਾ ਨਹੀਂ ਰੱਖਦੇ ਕਿਉਂਕਿ ਚਿੱਟਾ ਜਿਹਾ ਕੜਾਹ ਵਧੀਆ ਨਹੀਂ ਲੱਗਦਾ। ਥੋੜ੍ਹਾ ਜਿਹਾ ਲਾਲ ਜਿਹਾ ਰੱਖਾਂਗੇ, ਭੁੰਨਾਂਗੇ ਇਹਨੂੰ ਆਟੇ ਨੂੰ। ਫੇਰ ਭੁੰਨਿਆ ਗਿਆ ਜਦੋਂ ਫੇਰ ਪਾਵਾਂਗੇ ਚੀਨੀ। ਲਓ ਜੀ, ਚੰਗੀ ਤਰ੍ਹਾਂ ਆਪਾਂ ਭੁੰਨ ਲੈਣਾ ਆਟੇ ਨੂੰ। ਉਦੋਂ ਤੱਕ ਭੁੰਨਣਾ ਜਦੋਂ ਤੱਕ ਲਾਲ ਜਿਹਾ ਨਾ ਹੋ ਜੇ, ਚਿੱਟੇ ਤੋਂ ਰੰਗ ਇਹਦਾ ਲਾਲ ਹੋ ਜਾਵੇ। ਚਿੱਟਾ ਜਿਹਾ ਕੜਾਹ ਵਧੀਆ ਨਹੀਂ ਲੱਗਦਾ ਖਾਣ 'ਚ ਵੀ, ਕੱਚੇ ਪਨ ਜਿਹੇ ਦਾ ਸਵਾਦ ਆਉਂਦਾ ਰਹਿੰਦਾ, ਆਟਾ ਫਿਰ ਕੱਚਾ ਰਹਿ ਜਾਂਦਾ। ਥੋੜ੍ਹਾ ਜਿਹਾ ਲਾਲ ਕਰਕੇ ਵਧੀਆ ਲੱਗਦਾ।
ਪਾਣੀ। ਸਾਡਾ ਹੀ ਚਲਾ ਲਾ। ਬਾਅਦ ਚ ਦਿਖਾਉਣੀ।
ਆ ਚਾਹ ਤੇ ਗੁੜ ਦੀ ਮਹਿਲ ਜਿਹੀ ਆ ਗਈ।
ਉਹ ਆ ਜਾਂਦੀ ਹੈ, ਪੱਤੀ ਦੀ ਵੀ ਆ ਜਾਂਦੀ ਹੈ ਕਾਲਸੀ। ਸਮੈਲ ਜਿਹੀ ਤਾਂ ਆਉਣ ਲੱਗ ਪਈ ਨਾ।
ਹਜੇ ਚ ਲਾਲ ਜਿਹਾ ਕਰਾਂਗੇ ਆਪਾਂ।
ਨਾ, ਉਹ ਕਰਾਂਗੇ ਤਾਂ ਲਾਲ।
ਸਕੂਟਰੀ ਕੌਣ ਲਿਆ?
ਅੰਦਰ ਤਾਂ ਬੜੀ ਹੈ।
ਅੰਦਰ, ਅੰਦਰ।
ਸਕੂਟਰੀ ਲੈ ਕੇ ਕੌਣ ਗਿਆ?
ਅੰਦਰ ਹੈ ਨਹੀਂ।
ਕੋਠੀ 'ਚ।
ਕੋਠੀ 'ਚ ਹੈ ਨਹੀਂ।
ਹਾਂ, ਖੜੀ ਹੈ।
ਕੌਣ ਲੈ ਕੇ ਗਿਆ?
ਮੇਚੀ ਵਰਗਾ।
ਰਾਤ ਦੀ ਨਹੀਂ ਖੜੀ ਬਾਹਰ?
ਨਾ।
ਨਾ।
ਤੇਰੀ ਆਵਾਜ਼ ਵੀ ਨਹੀਂ ਮਾਰੀ ਵੀ ਦੁੱਧ ਪਾ।
ਦਿਮਾਗ ਵੀ ਨਹੀਂ ਆਇਆ।
ਆ ਢੱਕਣ ਥੱਲੇ ਕਰਨ ਵਾਲਾ ਬੰਦ ਕਰ ਦਾਂ ਗੈਸ? ਆਹੋ, ਤਾਂ ਕਿ ਫਟ ਨਾ ਜਾਵੇ ਕਿਤੇ। ਲਓ ਜੀ, ਚੰਗੀ ਤਰ੍ਹਾਂ ਭੁੰਨ ਲਓ ਕਿ ਆਟੇ ਨੂੰ। ਪੂਰਾ ਵਧੀਆ ਹੋ ਗਿਆ ਜਿਵੇਂ ਆਪਾਂ ਕਰਨਾ ਸੀਗਾ, ਲਾਲ ਜਿਹਾ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਚੀਨੀ। ਅਸੀਂ ਗੁੜ ਵੀ ਪਾ ਲੈਂਦੇ ਹੁੰਦੇ ਆ, ਖੰਡ ਵੀ, ਹਾਂ, ਸ਼ੱਕਰ ਵੀ ਪਾ ਲੈਂਦੇ ਆ ਤੇ ਇਹ ਵੀ ਪਾ ਲੈਂਦੇ ਆ, ਪਰ ਅੱਜ ਤਾਂ ਅਸੀਂ ਚੀਨੀ ਹੀ ਪਾਵਾਂਗੇ। ਠੀਕ ਆ। ਹੁਣ ਇਹਨੂੰ ਮਿਕਸ ਜਿਹਾ ਕਰਕੇ ਖੰਡ ਨੂੰ ਫਿਰ ਪਾਵਾਂਗੇ ਪਾਣੀ।
ਪਿੱਛੇ ਹੋ ਜਾ, ਪਿੱਛੇ ਮਾੜਾ ਜਿਹਾ।
ਦੇਖੋ, ਪਾਣੀ ਪਾਏ ਤੋਂ ਇਹ ਐ ਹੁੰਦਾ ਗਾ, ਉਖੜ ਜਾਂਦਾ ਹੈ, ਫੁੱਲ ਜਾਂਦਾ ਹਨਾ। ਚੰਗੀ ਤਰ੍ਹਾਂ ਹੁਣ ਇਹਨੂੰ ਮਿਕਸ ਕਰ ਲਓ, ਜਿਹੜੀ ਚੀਨੀ ਆਪਣੀ ਪਾਈ ਹੋਈ, ਦਾਣੇ ਜੋ ਸਾਰੇ ਉਹ ਹੋ ਜਾਣ ਮੈਲਟ ਜੇ।
ਕੜਾਹੀ ਛੱਡਤੀ।
ਪ੍ਰਸ਼ਾਦ ਬਣਦਾ, ਸਹੀ ਬਣਦਾ, ਇਹ ਨਿਸ਼ਾਨੀ ਹੁੰਦੀ ਹੈ ਵੀ ਕੜਾਹੀ ਛੱਡ ਦਿੰਦਾ ਇਹ ਤੇ ਘੁੰਮਣ ਲੱਗ ਜਾਂਦਾ ਚਮਚੇ ਦੇ ਕੜਛੀ ਦੇ ਨਾਲ ਨਾਲ। ਆਪਾਂ ਓਨੇ ਹੋਰ ਕੰਮ ਕਰਦੇ ਆਂਗੇ।
ਠੰਡਾ ਹੋ ਜਾ।
ਠੰਡਾ ਹੋ ਗਿਆ ਜਦੋਂ ਇਹ, ਹਜੇ ਤਾਂ ਗਰਮ ਹੈਗਾ।
ਦਾਖਾਂ ਸਾਰੀਆਂ ਖੀਰ ਚ ਪਾਉਣੀਆਂ?
ਦਾਖਾਂ ਤਾਂ ਹੀ ਥੋੜੀ ਜਿਹੀ ਸੀਗੀ। ਤੇ ਇਹਦੇ ਵਿੱਚ ਆਪਾਂ ਕੱਦੂਕਸ਼ ਕੀਤਾ ਸੀ ਜਿਹੜਾ ਉਹ ਖੋਪਾ ਕੱਦੂਕਸ਼ ਕੀਤਾ ਸੀ ਖੀਰ ਚ ਪਾਉਣ ਨੂੰ, ਤੇ ਕੁਛ ਆਪਾਂ ਇਹਦੇ ਵਿੱਚ ਪਾਤਾ ਖੋਪਾ ਇਹ। ਚਲੋ ਹੁਣ ਤੁਹਾਨੂੰ ਆਪਾਂ ਮਿਲਦੇ। ਲਾਈਟ ਚਲੀ ਗਈ, ਮੋਟਰ ਬੰਦ ਹੋ ਗਈ।
ਤੇ ਬਾਜੀ ਦਾ ਤੇ ਜਵਾਕ ਵੀ ਘੱਟ।
ਬਣੀ ਹੈ ਖੀਰ, ਸਵਾਦ ਬਣੀ ਹੈ।
ਹੁਣ ਮੁਲਾਜ਼ਮ ਨੂੰ ਵੀ ਵੱਧ ਹੋ ਗਏ, ਪੈਸਾ ਲੋਕਾਂ ਕੋਲ ਹੈ, ਹੁਣ ਕਿੱਥੇ ਜਾਂਦੇ ਨੇ ਲੋਕ? ਹੁਣ ਤਾਂ ਜੋ ਵੀ ਵਿਚਾਰੇ ਹੁੰਦੇ ਨੇ।
ਲਾ ਕੇ ਵੀ ਕੀ ਕਰਦੇ ਵਾਲੇ।
ਖੀਰ ਸਵਾਦ ਸੀ ਆਪੀ?
ਹੈਂ?
ਖੀਰ ਸਵਾਦ ਸੀ?
ਬਹੁਤ ਸਵਾਦ ਸੀ, ਪ੍ਰਸ਼ਾਦ ਵੀ ਬਹੁਤ ਸਵਾਦ ਸੀ।
ਤੇਲ ਗਰਮ ਹੋ ਗਿਆ। ਲਓ ਜੀ, ਖੀਰ ਕੜਾਹ ਬਣਾਉਣ ਤੋਂ ਬਾਅਦ ਹੁਣ ਆਪਾਂ ਲਾਤੀ ਪੂਰੀਆਂ ਤੇ ਝੱਟ, ਕਿਉਂਕਿ ਆਪਾਂ ਬਣਾਈ ਸੀ ਅੱਜ ਛੋਲਿਆਂ ਦੀ ਸਬਜ਼ੀ ਤੇ ਫਿਰ ਛੋਲਿਆਂ ਦੇ ਨਾਲ ਤਾਂ ਪੂਰੀਆਂ ਹੋਣੀਆਂ ਹੀ ਚਾਹੀਦੀਆਂ ਨੇ। ਦੇਖੋ ਸਬਜ਼ੀ, ਚਿੱਟੇ ਛੋਲੇ। ਇਹ ਤੋਂ ਬਾਅਦ ਹਜੇ ਆਪਾਂ ਆ ਵੀ ਬਣਾਉਣਾਗਾ। ਕਾਫੀ ਆਈਟਮਾਂ ਬਣ ਗਈਆਂ ਅੱਜ।
ਅੱਜ ਤਾਂ ਬਹੁਤ ਕੰਮ ਆ।
ਕਿੰਨਾ ਕੰਮ ਆ?
ਕੰਮ ਆਉਂਦੇ ਨੇ ਕਰਮਾਂ ਵਾਲਿਆਂ ਨੂੰ। ਭਾਗਾਂ ਵਾਲਿਆਂ ਦੇ ਘਰੇ ਕੰਮ ਆਉਂਦੇ ਨੇ।
ਜਿਨ੍ਹਾਂ ਦੇ ਘਰੇ ਬੰਦੇ, ਉਹਨਾਂ ਦੇ ਘਰੇ ਧੰਦੇ। ਪੂਰੀ ਹੋ ਗਈ, ਪਾਤੀ ਆਪਾਂ। ਇਹਦੇ ਨਾਲ ਝਾਰਨੀ ਜਿਹੀ ਨਾਲ ਉਹ ਕਰਦੇ ਜੀ। ਪੂਰੀ ਹੁਣ ਲੱਗ ਗਈ ਫੁੱਲਣ, ਫੁੱਲ ਗਈ, ਫੁੱਲ ਗਈ, ਫੁੱਲ ਗਈ, ਫੁੱਲ ਗਈ। ਪਹਿਲੀ ਪੂਰੀ ਤਾਂ ਸ਼ਾਇਦ ਹੀ ਫੁੱਲਦੀ ਹੁੰਦੀ ਆ, ਹਨਾ? ਆਪਾਂ ਪਰ ਬਣਾਵਾਂਗੇ ਆਟੇ ਦੀ, ਸਾਨੂੰ ਮੈਦੇ ਦੀਆਂ ਨਹੀਂ ਵਧੀਆ ਲੱਗਦੀਆਂ। ਆਟੇ ਦੀ ਪੂਰੀ ਵੀ ਬਹੁਤ ਵਧੀਆ ਬਣਦੀ।
ਡਾਇਬੀਟੀਜ਼ ਦੇ ਪੇਸ਼ੈਂਟ ਨੇ ਫਿਰ ਮੈਦਾ ਖਾਣਾ ਨਹੀਂ।
ਦੇਖੋ ਜੀ, ਪੂਰੀ ਫੁੱਲ ਗਈ। ਕਿੱਥੇ ਆ? ਪੂਰੀ ਫੁੱਲ ਗਈ, ਪੂੜੀ ਕੜਾਹੀ ਵਿੱਚੋਂ ਭੱਜ ਗਈ। ਪੰਜਵੀਂ ਕਲਾਸ ਚ ਲੈਸਨ ਹੁੰਦਾ ਸੀ ਪੰਜਾਬੀ ਦਾ ਇਹ। ਪੂੜੀ ਕੜਾਹੀ ਚੋਂ ਭੱਜ ਗਈ।
ਸਹੀ ਗੱਲ ਆ, ਪਹਿਲੀ ਪੂੜੀ ਦੇ ਦੇਖ ਲਾ ਫੁੱਲ ਗਈ।
ਹਾਂ।
ਮਾਲ ਪੂੜੇ ਖਾਧੇ ਕਦੇ?
ਹਾਂ ਦੇ। ਖੜਕ ਗਈ।
ਲਓ ਜੀ, ਖਾ ਲਓ।
ਐ ਆਹ ਬਣ ਗਈ। ਦੇਖੋ ਜੀ, ਕੀ ਨਹੀਂ ਪਾਵਾਂ ਉੱਤੋਂ ਨੂੰ? ਲਓ ਜੀ, ਆਪਾਂ ਉੱਤੋਂ ਨੂੰ ਪਾ ਲਈਏ ਰੋਟੀ। ਉਹ ਵੇਟ ਕਰੀ ਜਾਂਦਾ ਕਿਉਂਕਿ ਉਹਦੀ ਅੱਜ ਫੇਵਰੇਟ ਸਬਜ਼ੀ ਬਣੀ ਹੈ ਛੋਲਿਆਂ ਦੀ। ਕਾਲੇ ਛੋਲੇ, ਚਿੱਟੇ ਛੋਲੇ ਉਹਦੇ ਫੇਵਰੇਟ ਨੇ ਜੀ। ਤੇ ਅੱਜ ਉਹਨੂੰ ਪਤਾ ਲੱਗ ਗਿਆ ਵੀ ਛੋਲੇ, ਊਂ ਤਾਂ ਰੋਟੀ ਲੇਟ ਖਾਂਦਾ ਉਹ, ਪਰ ਹੁਣ ਮੰਗੀ ਜਾਂਦਾ ਕਦੋਂ ਦਾ। ਆਪਾਂ ਉਹਨੂੰ ਪਾ ਕੇ ਦਿੰਦੇ ਹਾਂ। ਹੈ ਨਹੀਂ ਆਪਣੇ, ਮੁੱਕ ਗਿਆ। ਹੁਣ ਉਹ ਜਾਣਗੇ ਸੌਦਾ, ਉਹ ਚ ਹੀ ਲਿਆ ਦੇਣਗੇ।
ਮੈਂ ਉਹ ਨੱਪ ਨੱਪ ਕੇ ਨਾ ਜਾ ਉਹ ਲੈ ਲੈਂਦੀ ਉਹ ਨਾ ਰੰਗਦਾਰ ਜਿਹੇ ਪਾਉਂਦੇ ਨੀ ਚੱਕਰੀ ਵਾਲੇ, ਉਹਨਾਂ ਨਾਲ
ਦੱਬ ਜੇ ਦੇ ਉਹਨਾਂ ਨੂੰ। ਕਿੱਥੋਂ ਲਿਆਂਦਾ ਸਾਗ? ਸਾਗ ਬਣਾਉਣਾ ਅੱਜ ਆਪਾਂ?
ਹਾਂ, ਸਾਗ ਬਣਾਓ। ਸਾਗ ਬਣਾਓ।
ਗਾਜਰਾਂ ਦਾ ਬਣਾਓ।
ਮੰਮੀ ਸਾਗ ਸੈੱਲ ਸੈੱਲ ਦਿੰਦੀ ਅੱਜ। ਅੱਜ ਵਾਲਾ ਸਵਾਦ ਵੱਧ ਬਣੂ, ਹਨਾ ਮੰਮੀ? ਵਧੀਆ ਬਣ।
ਜੂਸ ਬਣਾ ਦਿਓ ਅਮਰੀਕਾ ਵਾਲਿਆਂ ਵਾਸਤੇ।
ਪਾਪਾ ਗਾਜਰ ਚੱਕੀ ਹੋਈ। ਚਾਹ ਦਿੰਦੀ ਆ। ਦੋਨੇ ਲਾਲ ਲਾਲ ਕਿਵੇਂ ਬਣੇ ਪਏ ਹੋ ਤੁਸੀਂ?
ਹਾਂ।
ਹੈਂ?
ਗਾਜਰਾਂ ਦਾ ਗਾਜਰ ਕਿੱਡੀ ਸੋਹਣੀ ਲਾਲ ਲਾਲ।
ਚਾਹ ਬਣਨੀ ਹੈ?
ਹਾਂ।
ਮੈਂ ਪਾਣੀ।
ਸਾਗ ਬਣਾਉਣਾ ਭੈਣੇ ਅੱਜ? ਲਓ ਜੀ।
ਅੱਜ ਸਾਗ ਬਣਾਉਣਾ।
ਸਾਗ ਦੀ ਹੋ ਗਈ ਤਿਆਰੀ।
ਲੋਕ ਮਾਘੀ ਵਾਲੇ ਦਿਨ ਖਾਂਦੇ ਆ, ਅਸੀਂ ਬਣਾਉਂਦੇ।
ਲੋਕ ਮਾਘੀ ਵਾਲੇ ਦਿਨ ਖਾਂਦੇ ਆ, ਅਸੀਂ ਬਣਾਉਂਦੇ ਆ।
ਕਿੰਨਾ ਕੁ ਰਹਿ ਗਿਆ ਸਮਾਨ ਜਿਹੜਾ ਬੀਬੀ ਨੂੰ ਸਾਗ?
ਕਿੰਨਾ ਕੁ ਰਹਿ ਗਿਆ ਮੰਮੀ ਸਮਾਰਨ ਵਾਲਾ? ਮੁੱਕ ਗਿਆ?
ਉਧਰ ਮੂੰਹ ਕਰਕੇ ਦੱਸ।
ਪਤੀਲਾ ਭਰ ਗਿਆ।
ਪਤੀਲਾ ਤਾਂ ਹੁਣ ਆ ਜੇ, ਭਰਿਆ ਨਹੀਂ ਹੈਗਾ।
ਭਰ ਕੇ ਬਣਾਓ।
ਹਾਂ।
ਅਮਰੀਕਾ 'ਚ ਸਾਗ ਬੇਹਾ ਮਿਲਦਾ ਹੈ, ਇੱਥੇ ਸਾਗ ਤਾਜ਼ਾ।
ਇੰਨਾ ਸਾਗ ਕੀ ਕਰਨਾ?
ਇੰਨਾ ਕਿੰਨਾ ਕੁ ਹੁੰਦਾ ਹੈ, ਨਾ ਕਿਹਾ ਕਰ।
ਸਾਗ ਤਾਂ ਥੋੜੀ ਸਾਗ।
ਇਹ ਵਧੀਆ ਨਹੀਂ ਬਣਦਾ ਜੇ ਐਂ ਕਹੇ ਤੁਸੀਂ। ਵਧੀਆ ਫੇਰ ਹੀ ਬਣੂਗਾ।
ਆਹ ਲੋਕ ਤਾਂ ਸਾਗ ਹੀ ਖਾਂਦੇ ਫਿਰ ਕਹਿੰਦੇ। ਫਿਰ ਬਾਹਲਾ ਇਹ ਡੋਲਦੇ ਨੇ।
ਉੱਧਰ ਜਾ। ਜਸਪਾਲ ਤੋੜ ਕੇ ਲਿਆਈ, ਉਹ ਉੱਥੇ ਬਣਾ ਲੈਣੀ ਸੀ।
ਉੱਤੇ ਚੜ ਗਈ ਟੋਪੀ ਇਹਦੇ। ਇਹਨਾਂ ਨੇ ਬਣਾਈ ਨਹੀਂ ਦੋਨੇ ਜਣੀਆਂ ਨੇ।
ਕਿਸੇ ਨੂੰ ਸੁਪਨਾ।
ਉਹ ਰਹਿ ਗਿਆ, ਰਹਿ ਗਿਆ। ਉਹ ਉੱਤੇ ਨਾ ਚੜਦੀ, ਪਹਿਲੇ ਮੈਂ ਚੜ ਗਈ ਇਹਦੇ।
ਸਾਗ ਵਧੀਆ ਬਣੂਗਾ, ਕਿਸੇ ਉੱਚੇ ਥਾਂ ਦਾ ਹੋਊਗਾ ਇਹ।
ਮੇਥੇ ਵੀ ਸੋਹਣੇ ਆ ਹਨਾ।
ਮੇਥੇ ਤਾਂ ਲਿਆਂਦੇ ਖੇਤੋਂ ਤੋੜ ਕੇ ਬੀਜ।
ਮੇਥੇ ਤਾਂ ਇੰਨੇ ਸੋਹਣੇ ਹੋ ਰਹੇ ਨੇ ਆਪਣੇ।
ਜੇ ਨਹੀਂ ਗੰਦਾ ਹੀ ਬਾਅਦ।
ਲਾਈਟ ਵਗ ਗਈ।
ਇਹਨੂੰ ਥੋੜਾ ਜਿਹਾ ਗਾਂਹ ਨੂੰ ਕਰ ਦੇਣਾ, ਠੀਕ।
ਸਾਗ ਸਾਡੇ ਖੇਤ ਦਾ ਨਹੀਂ ਹੈਗਾ ਜੀ, ਇਹ ਸਾਗ ਚੋਰੀ ਦਾ।
ਇਹ ਸਾਗ ਹੈਗਾ ਚੋਰੀ ਦਾ, ਖੇਤ ਦਾ ਨਹੀਂ।
ਤੋੜ ਕੇ ਲਿਆਏ ਆ।
ਇਹ ਦਵਾਈ ਲੈਣ ਗਏ ਸੀ ਕੱਲ, ਰਾਹ ਚ ਆਉਂਦੇ ਆਉਂਦੇ ਚੋਰੀ, ਰਾਹ ਚ ਆਉਂਦੇ ਆਉਂਦੇ ਚੋਰੀਓਂ ਸਾਗ ਤੋੜ ਲਿਆਏ ਜੀ ਇਹ।
ਚੋਰੀ ਦਾ ਕੰਧ ਕਰੀ ਹੋਈ ਸਾਹਮਣੇ।
ਸਾਗ ਸਮੇਤ ਕਾਬੂ ਕੀਤੇ ਜਾਣ। ਇੱਕ ਬੰਦਾ ਆ ਸੀ, ਇੱਕ ਬੰਦਾ ਉਹ ਸੀ, ਇਹਨਾਂ ਦੋਨਾਂ ਨੇ ਤੋੜਿਆ ਖੇਤ ਚ ਵੜ ਕੇ।
ਬੰਦਾ ਵੀ ਛਾਲਾਂ ਮਾਰ ਮਾਰ ਉਤਰ ਗਿਆ ਸਾਗ ਦੇ ਨਾਲ।
ਸਾਗ ਚੋਰੀ ਦਾ, ਮੇਥੇ ਪਾਲਕ ਘਰ ਦਾ।
ਐ ਨਾ ਕਹੋ। ਪਾਲਕ ਸਾਡੀ ਕਿੱਡੀ ਸੋਹਣੀ ਨਾ।
ਸਾਡਾ ਬਿਮਾਰ ਬੰਦਾ ਵੀ ਦਵਾ ਦਵ ਸਾਗ ਤੋੜਨ ਲੱਗ ਗਿਆ।
ਸਾਡੇ ਮੁੰਡਿਆਂ ਨੇ ਬੀਜੇ ਹੋਏ ਮੇਥੇ ਕਿੱਡੇ ਕਿੱਡੇ, ਬਹੁਤ ਵਧੀਆ ਮੇਥੇ ਨੇ। ਪਾਲਕ ਕਿੱਡੀ ਸੋਹਣੀ, ਜੇਬ ਛੋਟੀ।
ਜੇਬ ਛੋਟੀ, ਜੇਬ ਛੋਟੀ। ਮੰਮੀ ਕਰੀ ਜਾਂਦੀ ਜੇਬ ਛੋਟੀ।
ਸਹੀ ਗੱਲ ਦੱਸਣੀ ਚਾਹੀਦੀ ਹੈ ਜੀ ਕਿ ਨਹੀਂ?
ਹੋਰ ਇਹ ਬੀਬੀਆਂ ਬਹੁਤ ਤੇਜ਼ ਨੇ ਚੋਰੀ ਚੋਰੀ ਸਾਗ ਤੋੜਨ ਲਈ।
ਸਾਡੇ ਮਾਰੂ ਬਾਣ ਨਹੀਂ ਹੈਗਾ ਜੀ, ਸਾਡੇ ਇਹ ਝੋਨੇ ਵਾਲਾ ਬਾਣ। ਅਸੀਂ ਮਾਰੂ ਬਾਣ ਦਾ ਪਸੰਦ ਕਰਦੇ ਹਾਂ ਸਾਗ, ਇਸ ਕਰਕੇ ਸਾਨੂੰ ਚੋਰੀ ਕਰਨੀ ਪੈ ਗਈ।
ਆਪਣੇ ਘਰੇ ਆ ਜਾਣਗੇ ਅਗਲੇ, ਸਾਡਾ ਸਾਗ ਤੋੜ ਲਿਆ ਤੁਸੀਂ।
ਅਗਲਾ ਤੋੜ ਲੈਂਦੇ ਉਹ ਕਹਿੰਦਾ ਤੁਹਾਡੀ ਮਾਂ ਨੂੰ।
ਮਹਿੰਦੀਆਂ ਤਾਂ ਨੀ ਲਾਤੀਆਂ ਤੈਨੂੰ? ਜਿੰਦਰ ਕਹਿੰਦਾ ਤੂੰ ਵੱਡਾ ਹੋ ਗਿਆ ਹੁਣ।